ਕਹਿ ਰਿਹਾ ਵੀ ਅਸੀਂ ਇਹਨਾਂ ਦਾ ਸਫਾਇਆ ਕਰ ਦਿਆਂਗੇ, ਇਹਨਾਂ ਦਾ ਝਾੜੂ ਵਾਲਿਆਂ ਦਾ ਤਖਤਾ ਪਲਟ ਕੇ ਰੱਖ ਦਵਾਂਗੇ। ਪਰ ਦੂਸਰੇ ਪਾਸੇ ਜਿਹੜੀ ਸਰਕਾਰ ਹੈ ਤੇ ਇਹਨਾਂ ਦਾ ਪ੍ਰਸ਼ਾਸਨ ਹੈ, ਉਹ ਸਾਡੇ ਉੱਪਰ ਝੂਠੇ ਪਰਚੇ ਪਾ ਰਿਹਾ। ਅਸੀਂ ਪਰਚਿਆਂ ਤੋਂ ਡਰਨ ਵਾਲੇ ਨਹੀਂ। ਜਿੱਥੇ ਅਸੀਂ ਪ੍ਰਚਾਰ ਅੱਗੇ ਅੱਸੀ ਪਰਸੈਂਟ ਕਰ ਰਹੇ ਸਾਂ, ਹੁਣ ਪੂਰਾ ਸੌ ਪਰਸੈਂਟ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿਆਂਗੇ ਮਾਝੇ ਦੇ ਵਿੱਚੋਂ। ਇਹ ਵੀ ਯਾਦ ਰੱਖਣਗੇ ਮਝੈਲ ਹੁੰਦੇ ਕੌਣ ਹੈ। ਪਰਚਾ ਇਸ ਕਰਕੇ ਪਾਇਆ ਗਿਆ ਵਾ ਵੀ ਭਾਈ ਚਮਕੌਰ ਸਿੰਘ, ਰਜਿੰਦਰ ਸਿੰਘ ਤਲਵੰਡੀ ਚੁੱਪ ਕਰਕੇ ਘਰ ਦੇ ਵਿੱਚ ਬਹਿ ਜਾਣ ਤੇ ਜਿਹੜਾ ਪ੍ਰਚਾਰ ਹੈ ਉਹ ਰੁਕ ਜਾਵੇ। ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ ਇਹ ਗੱਲ, ਇਹ ਪ੍ਰਚਾਰ ਰੁਕੇਗਾ ਨਹੀਂ। ਮੈਂ ਕਹਿੰਦਾ ਇੱਕ ਛੱਡ ਕੇ ਪੰਜ ਪਾਓ, ਦਸ ਪਰਚੇ ਪਾਓ, ਪਰ ਤੁਸੀਂ ਸਾਡੀ ਆਵਾਜ਼ ਨੂੰ ਰੋਕ ਨਹੀਂ ਸਕਦੇ। ਸਰਕਾਰ ਇੰਨੀ ਡਰ ਚੁੱਕੀ ਹੈ, ਗਿਰ ਚੁੱਕੀ ਹੈ, ਪਿੰਡੋਂ ਪਿੰਡ ਲੋਕ ਕਹਿ ਰਿਹਾ ਵੀ ਇਹਨਾਂ ਦੀਆਂ ਜੜ੍ਹਾਂ ਪੁੱਟ ਦੇਣੀਆਂ, ਇਹਨਾਂ ਨੂੰ ਹਿਲਾ ਕੇ ਰੱਖ ਦਵਾਂਗੇ। ਤਾਂ ਕਰਕੇ ਸਰਕਾਰ ਡਰੀ ਹੋਈ ਹੈ। ਅੱਜ ਭਗਵੰਤ ਮਾਨ ਦਾ ਰਾਜ ਹੈ ਤੇ ਕੱਲ ਨੂੰ ਕਿਸੇ ਹੋਰ ਦਾ ਵੀ ਆਉਣਾ ਵਾ। ਭਗਵੰਤ ਮਾਨ ਦਾ ਰਾਜ ਸਦਾ ਨਹੀਂ ਰਹਿਣਾ, ਕੱਲ ਨੂੰ ਹੋਰ ਵੀ ਕਿਸੇ ਦਾ ਰਾਜ ਆਊਗਾ। ਤੇ ਮੈਂ ਬੇਨਤੀ ਕਰਦਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ। ਸਮਾਂ ਪੈ ਕੇ ਰਾਜ ਮਿੱਟੀ ਦੇ ਵਿੱਚ ਮਿਲ ਜਾਂਦੇ ਆ, ਸਮਾਂ ਪੈ ਕੇ ਰਾਜ ਖਤਮ ਹੋ ਜਾਂਦੇ ਆ, ਤੇ ਰਾਜ ਤੁਹਾਡਾ ਵੀ ਖਤਮ ਹੋਣਾ ਵਾ। ਇਸ ਕਰਕੇ ਇੰਨੇ ਹੰਕਾਰੇ ਨਾ ਜਾਓ ਵੀ ਬਾਅਦ ਦੇ ਵਿੱਚ ਤੁਹਾਨੂੰ ਪੁੱਛਣ ਵਾਲਾ ਕੋਈ ਨਾ ਹੋਵੇ। ਹਲਕਾ ਤਰਨਤਾਰਨ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਹੈ ਇਸ ਟਾਈਮ ਭਾਈ ਮਨਦੀਪ ਸਿੰਘ, ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਮੁੱਚੀ ਟੀਮ ਆ, ਇਹ ਚੋਣ ਪ੍ਰਚਾਰ ਕਰ ਰਹੀ ਆ। ਇਹ ਚੋਣ ਪ੍ਰਚਾਰ ਇੰਨਾ ਕੁ ਵਧੀਆ ਚੱਲ ਰਿਹਾ ਵਾ ਤੇ ਪਿੰਡਾਂ ਦੇ ਵਿੱਚੋਂ ਇੰਨਾ ਵੱਡਾ ਹੁੰਗਾਰਾ ਮਿਲ ਰਿਹਾ, ਲੋਕ ਕਹਿ ਰਿਹਾ ਵੀ ਅਸੀਂ ਇਹਨਾਂ ਦਾ ਸਫਾਇਆ ਕਰ ਦਿਆਂਗੇ, ਇਹਨਾਂ ਦਾ ਝਾੜੂ ਵਾਲਿਆਂ ਦਾ ਤਖਤਾ ਪਲਟ ਕੇ ਰੱਖ ਦਵਾਂਗੇ। ਪਰ ਦੂਸਰੇ ਪਾਸੇ ਜਿਹੜੀ ਸਰਕਾਰ ਹੈ ਤੇ ਇਹਨਾਂ ਦਾ ਪ੍ਰਸ਼ਾਸਨ ਹੈ, ਉਹ ਸਾਡੇ ਉੱਪਰ ਝੂਠੇ ਪਰਚੇ ਪਾ ਰਿਹਾ। ਮੈਂ ਹੁਣੇ ਥੋੜੇ ਟਾਈਮ ਪਹਿਲਾਂ ਇੱਕ ਮੈਸੇਜ ਸੰਗਤ ਦੇ ਨਾਲ ਸ਼ੇਅਰ ਕੀਤਾ। ਉਹ ਮੈਸੇਜ ਦੇ ਵਿੱਚ ਲਿਖਿਆ, ਮੇਰੇ ਉੱਪਰ ਤੇ ਭਾਈ ਰਜਿੰਦਰ ਸਿੰਘ ਤਲਵੰਡੀ ਦੇ ਉੱਪਰ ਝੂਠਾ ਪਰਚਾ ਮੌਜੂਦਾ ਗੰਦੀ ਸਰਕਾਰ ਵੱਲੋਂ ਪਾਇਆ ਗਿਆ। ਅਸੀਂ ਪਰਚਿਆਂ ਤੋਂ ਡਰਨ ਵਾਲੇ ਨਹੀਂ। ਜਿੱਥੇ ਅਸੀਂ ਪ੍ਰਚਾਰ ਅੱਗੇ ਅੱਸੀ ਪਰਸੈਂਟ ਕਰ ਰਹੇ ਸਾਂ, ਹੁਣ ਪੂਰਾ ਸੌ ਪਰਸੈਂਟ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿਆਂਗੇ ਮਾਝੇ ਦੇ ਵਿੱਚੋਂ। ਇਹ ਵੀ ਯਾਦ ਰੱਖਣਗੇ ਮਝੈਲ ਹੁੰਦੇ ਕੌਣ ਹੈ। ਪਰਚਾ ਇਸ ਕਰਕੇ ਪਾਇਆ ਗਿਆ ਵਾ ਵੀ ਭਾਈ ਚਮਕੌਰ ਸਿੰਘ, ਰਜਿੰਦਰ ਸਿੰਘ ਤਲਵੰਡੀ ਚੁੱਪ ਕਰਕੇ ਘਰ ਦੇ ਵਿੱਚ ਬਹਿ ਜਾਣ ਤੇ ਜਿਹੜਾ ਪ੍ਰਚਾਰ ਹੈ ਉਹ ਰੁਕ ਜਾਵੇ। ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ ਇਹ ਗੱਲ, ਇਹ ਪ੍ਰਚਾਰ ਰੁਕੇਗਾ ਨਹੀਂ। ਇਹ ਪ੍ਰਚਾਰ ਹੋਰ ਤੇਜ਼ ਕਰਾਂਗੇ, ਇਸ ਮੁਹਿੰਮ ਨੂੰ ਹੋਰ ਵੱਡੀ ਕਰਾਂਗੇ। ਜੇਕਰ ਕਿਸੇ ਦੇ ਮਨ ਦੇ ਵਿੱਚ ਇਹ ਆ ਵੀ ਅਸੀਂ ਇਹਨਾਂ ਨੂੰ ਜੇਲ੍ਹ ਭੇਜ ਕੇ, ਪਰਚਾ ਕੱਟ ਕੇ ਇਹਨਾਂ ਦੀ ਆਵਾਜ਼ ਬੰਦ ਕਰ ਦਵਾਂਗੇ। ਇਹ ਆਵਾਜ਼ ਬੰਦ ਨਹੀਂ ਹੋਣੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਆਵਾਜ਼ ਬੰਦ ਕਰਨ ਦਾ ਯਤਨ ਕੀਤਾ ਸੀ ਬਾਬਰ ਨੇ, ਪਰ ਉਹ ਆਵਾਜ਼ ਤਾਂ ਵੀ ਬੰਦ ਨਹੀਂ ਹੋਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਆਵਾਜ਼ ਬੰਦ ਕਰਨ ਦਾ ਯਤਨ ਕੀਤਾ ਸੀ ਔਰੰਗਜ਼ੇਬ ਨੇ, ਆਵਾਜ਼ ਬੰਦ ਨਹੀਂ ਹੋਈ। ਇਹ ਆਵਾਜ਼ ਕਲਗੀਧਰ ਦੇ ਪੁੱਤਾਂ ਦੀ ਆਵਾਜ਼ ਹੈ। ਹਾਕਮੋ, ਜਰਵਾਣਿਓ, ਤੁਸੀਂ ਇੰਨੇ ਹੰਕਾਰ ਦੇ ਵਿੱਚ ਆ ਗਏ, ਇੰਨੇ ਗਿਰ ਚੁੱਕੇ ਹੋ, ਤੁਸੀਂ ਸਾਡੀ ਆਵਾਜ਼ ਬੰਦ ਕਰ ਰਹੇ ਹੋ, ਪਰ ਸਾਡੀ ਆਵਾਜ਼ ਬੰਦ ਨਹੀਂ ਹੋਣੀ। ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਹੋ। ਤੁਸੀਂ ਕਹਿੰਦੇ ਅਸੀਂ ਲੋਕਤੰਤਰ ਦੇ, ਅਸੀਂ ਸਰਦਾਰ ਕਹਿੰਦੇ ਭਗਤ ਸਿੰਘ ਦੇ ਵਾਰਸ ਹਾਂ। ਤੁਸੀਂ ਸਰਦਾਰ ਭਗਤ ਸਿੰਘ ਦੀ ਪੱਗ ਵੀ ਰੋਲ ਕੇ ਰੱਖ ਦਿੱਤੀ ਹੈ। ਹਾਕਮੋ, ਕਿਹੜੇ ਪਾਸੇ ਤੁਰ ਪਏ ਤੁਸੀਂ? ਅੱਜ ਤੁਹਾਨੂੰ ਕੁਝ ਨਹੀਂ ਲੱਭਾ, ਸਾਡੇ ਉੱਪਰ ਪਾਉਣ ਵਾਸਤੇ ਝੂਠਾ ਪਰਚਾ ਪਾ ਤਿਆ। ਪਰਚਾ ਕਾਹਦਾ ਪਾਇਆ? ਵੀ ਇੱਕ ਪੱਤਰਕਾਰ ਹੈ ਤੇ ਪੱਤਰਕਾਰ ਨੂੰ ਅਸੀਂ ਧਮਕਾਇਆ। ਮੈਂ ਕਹਿੰਦਾ ਵੀ ਪ੍ਰਸ਼ਾਸਨ ਨੂੰ ਅਸੀਂ ਵਾਅਦੇ ਨਾਲ ਕਹਿੰਦੇ ਆ, ਪ੍ਰਸ਼ਾਸਨ ਸਾਬਤ ਕਰ ਦੇ ਵੀ ਅਸੀਂ ਉਹਨੂੰ ਰਸਤੇ ਦੇ ਵਿੱਚ ਕਿਤੇ ਰੋਕਿਆ ਹੋਵੇ, ਪ੍ਰਸ਼ਾਸਨ ਸਾਬਤ ਕਰ ਦੇ ਵੀ ਕਿਤੇ ਵੀ ਕੁਝ ਵੀ ਕੀਤਾ ਹੋਵੇ। ਹਾਲਾਂਕਿ ਕੋਈ ਗੱਲਬਾਤ ਨਹੀਂ ਹੋਈ, ਝੂਠਾ ਪਰਚਾ ਪਾਉਣ ਤੁਰ ਪਏ। ਮੈਂ ਕਹਿੰਦਾ ਇੱਕ ਛੱਡ ਕੇ ਪੰਜ ਪਾਓ, ਦਸ ਪਰਚੇ ਪਾਓ, ਪਰ ਤੁਸੀਂ ਸਾਡੀ ਆਵਾਜ਼ ਨੂੰ ਰੋਕ ਨਹੀਂ ਸਕਦੇ। ਸਰਕਾਰ ਇੰਨੀ ਡਰ ਚੁੱਕੀ ਹੈ, ਗਿਰ ਚੁੱਕੀ ਹੈ, ਪਿੰਡੋਂ ਪਿੰਡ ਲੋਕ ਕਹਿ ਰਿਹਾ ਵੀ ਇਹਨਾਂ ਦੀਆਂ ਜੜ੍ਹਾਂ ਪੁੱਟ ਦੇਣੀਆਂ, ਇਹਨਾਂ ਨੂੰ ਹਿਲਾ ਕੇ ਰੱਖ ਦਵਾਂਗੇ, ਤਾਂ ਕਰਕੇ ਸਰਕਾਰ ਡਰੀ ਹੋਈ ਹੈ। ਅਸੀਂ ਅੱਜ ਦੋ ਪਿੰਡਾਂ ਦੇ ਵਿੱਚ ਦੋ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਕੀਤਾ। ਜਿਸ ਵੀ ਘਰ ਦੇ ਵਿੱਚ ਗਏ ਆ, ਉਹ ਕਹਿੰਦੇ ਧੱਕੇ ਦੇ ਨਾਲ ਸਾਡੇ ਘਰਾਂ ਦੇ ਵਿੱਚ ਇਹਨਾਂ ਝੰਡੇ ਜ਼ਰੂਰ ਲਾਏ ਆ, ਪੋਸਟਰ ਲਾਏ ਆ, ਪਰ ਵੋਟਾਂ ਭਾਈ ਮਨਦੀਪ ਸਿੰਘ ਨੂੰ ਪਾਉਣੀਆਂ, ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਉਣੀਆਂ। ਇਸ ਗੱਲ ਤੋਂ ਡਰ ਗਏ ਆ ਹਾਕਮ। ਅਸੀਂ ਜਿੰਨੇ ਵੀ ਪਿੰਡਾਂ ਦੇ ਵਿੱਚ ਜਾ ਰਹੇ ਆ, ਪਿੰਡਾਂ ਦੇ ਪਿੰਡ ਭਾਈ ਮਨਦੀਪ ਸਿੰਘ ਵੱਲ ਖੜ ਰਹੇ ਆ। ਪਿੰਡਾਂ ਦੇ ਪਿੰਡ ਕਹਿ ਰਿਹਾ ਵੀ ਭਾਈ ਮਨਦੀਪ ਸਿੰਘ ਦੇ ਨਾਲ ਖੜੇ ਆ। ਤੇ ਅੱਜ ਤੁਸੀਂ ਝੂਠਾ ਪਰਚਾ ਪਾ ਕੇ ਸਾਡੀ ਆਵਾਜ਼ ਨਹੀਂ ਬੰਦ ਕਰ ਸਕਦੇ। ਬੜੇ ਜ਼ਕਰੀਆ ਖਾਂ ਆਏ, ਬੜੇ ਮੀਰ ਮੰਨੂ ਆਏ, ਇੰਦਰਾ ਗਾਂਧੀ ਪਾਪਣ ਆਈ, ਤੁਸੀਂ ਵੀ ਅੱਜ ਦੇ ਹਾਕਮ ਬੇਅੰਤੇ ਬੁੱਚੜ ਦੇ ਰਾਹ ਤੇ ਤੁਰ ਪਏ। ਬੇਅੰਤੇ ਬੁੱਚੜ ਦੇ ਰਾਹ ਤੇ ਤੁਰ ਕੇ ਤੁਸੀਂ ਸਾਡੀ ਆਵਾਜ਼ ਨਹੀਂ ਬੰਦ ਕਰ ਸਕਦੇ। ਅਸੀਂ ਭਾਈ ਜਿੰਦੇ, ਭਾਈ ਸੁੱਖੇ ਦੇ ਵਾਰਸ ਹਾਂ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਦੇ ਵਾਰਸ ਹਾਂ, ਅਸੀਂ ਯੋਧਿਆਂ ਦੇ ਵਾਰਸ ਹਾਂ। ਤੁਸੀਂ ਸਾਡੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦੇ। ਇਹ ਮਝੈਲਾਂ ਦੀ ਜੰਗ ਹੈ। ਇਸੇ ਹੀ ਥਾਂ ਤੇ ਮਾਝੇ ਦੀ ਧਰਤੀ ਤੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਜਿਨ੍ਹਾਂ ਨੇ ਸਿੱਖ ਰਾਜ ਦੀ ਆਵਾਜ਼ ਬੁਲੰਦ ਕੀਤੀ ਸੀ, ਜਿਨ੍ਹਾਂ ਨੇ ਟੈਕਸ ਲਾਇਆ ਸੀ, ਜਿਨ੍ਹਾਂ ਨੇ ਕਿਹਾ ਸੀ ਹਾਕਮੋ ਤੁਸੀਂ ਕਿਹਾ ਸਿੱਖ ਖਤਮ ਕਰ ਦਿੱਤੇ, ਪਰ ਸਿੱਖ ਕਦੇ ਖਤਮ ਨਹੀਂ ਹੁੰਦੇ। ਕੀ ਇਹਨਾਂ ਪਰਚਿਆਂ ਦੇ ਨਾਲ, ਝੂਠੀਆਂ ਤੋਹਮਤਾਂ ਦੇ ਨਾਲ, ਝੂਠੀਆਂ ਪਰਚਿਆਂ ਦੇ ਨਾਲ ਸਾਡੀ ਆਵਾਜ਼ ਤੁਸੀਂ ਨਹੀਂ ਰੋਕ ਸਕਦੇ। ਇਸ ਮੁਹਿੰਮ ਨੂੰ ਹੋਰ ਤਕੜੀ ਕਰਾਂਗੇ।
ਮੈਂ ਜਿੰਨੇ ਵੀ ਆਪਣੇ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਜਿੰਨੇ ਵੀ ਸਾਡੇ ਵਰਕਰ ਆ, ਜਿੰਨੇ ਵੀ ਸੇਵਾਦਾਰ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਪਹਿਲਾਂ ਤੁਸੀਂ ਪ੍ਰਚਾਰ ਕਰ ਰਹੇ ਹੋ, ਬੜਾ ਰੱਜ ਕੇ ਪ੍ਰਚਾਰ ਕਰ ਰਹੇ ਹੋ, ਉਹਨਾਂ ਨੂੰ ਹੋਰ ਬੇਨਤੀ ਕਰਦਾ ਮੁਹਿੰਮ ਨੂੰ ਹੋਰ ਤਗੜੀ ਕਰ ਦਿਓ। ਪਿੰਡੋਂ ਪਿੰਡ ਜਾ ਕੇ ਦੱਸੋ ਇਹਨਾਂ ਝੂਠਿਆਂ ਬਾਰੇ, ਇਹਨਾਂ ਗਦਾਰਾਂ ਬਾਰੇ, ਇਹਨਾਂ ਦਿੱਲੀ ਦੇ ਯਾਰਾਂ ਬਾਰੇ ਜਿਹੜੇ ਦਿੱਲੀ ਤੋਂ ਚੱਲਦੇ ਆ, ਕੇਜਰੀਵਾਲ ਜਿਨ੍ਹਾਂ ਨੂੰ ਚਲਾਉਂਦਾ। ਦੱਸੋ ਵੀ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿਓ ਪਿੰਡ ਪਿੰਡ ਦੇ ਵਿੱਚੋਂ। ਲੋਕਾਂ ਨੂੰ ਸੁਨੇਹਾ ਦਿਓ, ਗੁਰੂ ਦਾ ਸੁਨੇਹਾ ਦਿਓ ਵੀ ਸੱਚ ਦੇ ਨਾਲ ਖੜਨਾ, ਇਨਸਾਫ ਦੇ ਨਾਲ ਖੜਨਾ, ਕੌਮ ਦੇ ਨਾਲ ਖੜਨਾ, ਪੰਥ ਦੇ ਨਾਲ ਖੜਨਾ। ਇਹਨਾਂ ਗਦਾਰਾਂ ਨੂੰ ਪੰਜਾਬ ਦੇ ਵਿੱਚੋਂ ਭਜਾ ਦਿਓ। ਪਿੰਡ ਪਿੰਡ ਜਾ ਕੇ ਨੌਜਵਾਨੋ ਸੁਨੇਹਾ ਦੇ ਦਿਓ, ਸਾਨੂੰ ਪਰਵਾਹ ਨਹੀਂ ਹੈ, ਇੱਕ ਪਰਚਾ ਛੱਡੋ ਦਸ ਪਾ ਲੈਣ, ਦਸ ਛੱਡੋ ਵੀਹ ਪਾ ਲੈਣ। ਜੇਕਰ ਪਰਚਿਆਂ ਤੋਂ ਡਰਦੇ ਮਾਰੇ ਘਰੇ ਬਹਿਣਾ ਹੁੰਦਾ ਤੇ ਅਸੀਂ ਦੋ ਤਿੰਨ ਸਾਲ ਪਹਿਲਾਂ ਬਹਿ ਜਾਂਦੇ, ਪਰ ਅਸੀਂ ਪਰਚਿਆਂ ਤੋਂ ਡਰਨ ਵਾਲੇ ਨਹੀਂ ਆ, ਨਾ ਹਾਕਮੋ ਤੁਹਾਡੇ ਕੋਲੋਂ ਡਰਨ ਵਾਲੇ ਆ। ਤੇ ਜਿਹੜੇ ਪ੍ਰਸ਼ਾਸਨ ਨੇ ਇਹ ਪਰਚਾ ਪਾਇਆ, ਘੱਟੋ ਘੱਟ ਸੋਚ ਲਓ, ਅੱਜ ਭਗਵੰਤ ਮਾਨ ਦਾ ਰਾਜ ਹੈ ਤੇ ਕੱਲ ਨੂੰ ਕਿਸੇ ਹੋਰ ਦਾ ਵੀ ਆਉਣਾ ਵਾ। ਭਗਵੰਤ ਮਾਨ ਦਾ ਰਾਜ ਸਦਾ ਨਹੀਂ ਰਹਿਣਾ, ਕੱਲ ਨੂੰ ਹੋਰ ਵੀ ਕਿਸੇ ਦਾ ਰਾਜ ਆਊਗਾ। ਤੇ ਮੈਂ ਬੇਨਤੀ ਕਰਦਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ, ਸਮਾਂ ਪੈ ਕੇ ਰਾਜ ਮਿੱਟੀ ਦੇ ਵਿੱਚ ਮਿਲ ਜਾਂਦੇ ਆ, ਸਮਾਂ ਪੈ ਕੇ ਰਾਜ ਖਤਮ ਹੋ ਜਾਂਦੇ ਆ, ਤੇ ਰਾਜ ਤੁਹਾਡਾ ਵੀ ਖਤਮ ਹੋਣਾ ਵਾ। ਇਸ ਕਰਕੇ ਇੰਨੇ ਹੰਕਾਰੇ ਨਾ ਜਾਓ ਵੀ ਬਾਅਦ ਦੇ ਵਿੱਚ ਤੁਹਾਨੂੰ ਪੁੱਛਣ ਵਾਲਾ ਕੋਈ ਨਾ ਹੋਵੇ, ਫਿਰ ਬਾਅਦ ਦੇ ਵਿੱਚ ਤੁਸੀਂ ਡਰੋ। ਜਿੰਨਾ ਤੁਸੀਂ ਧੱਕੇਸ਼ਾਹੀ ਸਾਡੇ ਨੌਜਵਾਨਾਂ ਦੇ ਖਿਲਾਫ ਕਰ ਰਹੇ ਹੋ, ਪਰਚੇ ਪਾ ਰਹੇ ਹੋ, ਅਸੀਂ ਧੱਕੇਸ਼ਾਹੀ ਦੇ ਖਿਲਾਫ ਖੜੇ ਆ। ਅਸੀਂ ਸੰਗਤ ਦੇ ਨਾਲ ਵਾਅਦਾ ਕਰਦੇ ਆਂ ਵੀ ਤੁਹਾਨੂੰ ਵਾਹਣੇ ਵਾਹਣ ਨਾ ਭਜਾਇਆ, ਅਸੀਂ ਤੁਹਾਨੂੰ ਮੂੰਹ ਤੋੜਵਾ ਜਵਾਬ ਨਾ ਦਿੱਤਾ ਤੇ ਸਾਨੂੰ ਵੀ ਕਲਗੀਧਰ ਪਿਤਾ ਦੇ ਸਿੰਘ ਨਾ ਆਖਿਓ। ਅਸੀਂ ਵੀ ਕਲਗੀਧਰ ਪਿਤਾ ਦੇ ਸਿੰਘ ਆ, ਅਸਲੀ ਅਕਾਲੀਆਂ, ਹਮ ਹੈ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ। ਅਸੀਂ ਉਸ ਪੰਥ ਦੇ ਵਾਰਸ ਹਾਂ ਜਿਹੜਾ ਪੰਥ ਨੇ ਵੱਡਾ ਘੱਲੂਘਾਰਾ ਵੇਖਿਆ, ਛੋਟਾ ਘੱਲੂਘਾਰਾ ਵੇਖਿਆ, ਜੂਨ ਚੁਰਾਸੀ ਵਾਲਾ ਘੱਲੂਘਾਰਾ ਵੇਖਿਆ। ਇਹ ਸ਼ਹਾਦਤਾਂ ਵਾਲੀ ਪਾਰਟੀ ਹੈ, ਇਹ ਸੂਰਮਿਆਂ ਨੂੰ ਪਾਰ ਪਿਆਰ ਕਰਨ ਵਾਲੀ ਪਾਰਟੀ ਹੈ। ਅਸੀਂ ਭਾਈ ਜਸਵੰਤ ਸਿੰਘ ਖਾਲੜੇ ਦੇ ਵਾਰਸ ਹਾਂ, ਯੋਧਿਆਂ ਦੇ ਵਾਰਸ ਹਾਂ। ਸਾਨੂੰ ਦੀਪ ਸਿੱਧੂ ਨੂੰ ਇਸ ਲਾਈਨ ਤੇ ਤੋਰਿਆ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਸਾਡਾ ਸੂਰਮਾ ਭਾਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ, ਪਰ ਉਹਦੀ ਆਵਾਜ਼ ਅਸੀਂ ਰੁਕਣ ਨਹੀਂ ਦੇਵਾਂਗੇ। ਅਸੀਂ ਲੋਕਾਂ ਨੂੰ ਦੱਸਾਂਗੇ ਵੀ ਬੇਅੰਤੇ ਬੁੱਚੜ ਜਿਹੜੇ ਟੂ ਪੈਦਾ ਹੋਏ ਆ, ਇਹਨਾਂ ਦੀਆਂ ਜੜ੍ਹਾਂ ਪੁੱਟ ਦਿਓ। ਜਿੰਨਾ ਚਿਰ ਤੁਹਾਡੀ ਜੜ੍ਹ ਪੰਜਾਬ ਦੇ ਵਿੱਚੋਂ ਅਸੀਂ ਪੁੱਟ ਨਹੀਂ ਦਿੰਦੇ, ਅਸੀਂ ਟੇਕੇ ਨਹੀਂ ਬਵਾਂਗੇ। ਭਾਵੇਂ ਸੌ ਪਰਚਾ ਪਾਓ, ਪਰ ਜਿੰਨਾ ਚਿਰ ਹਾਕਮੋਂ ਤੁਹਾਡੀ ਜੜ੍ਹ ਨਹੀਂ ਅਸੀਂ ਪੁੱਟ ਦਿੰਦੇ, ਅਸੀਂ ਟੇਕੇ ਬੈਠਣ ਵਾਲੇ ਨਹੀਂ। ਦੋ ਹਜ਼ਾਰ ਸਤਾਈ ਦੇ ਵਿੱਚ ਦਿੱਲੀ ਨੂੰ ਵਾਣੀ ਵਾਣ ਨਾ ਭਜਾਇਆ ਤੇ ਕਲਗੀਧਰ ਪਿਤਾ ਦੇ ਸਿੰਘ ਨਾ ਕਿਹੋ, ਭਜਾਵਾਂਗੇ, ਤੁਹਾਡੀ ਜੜ੍ਹ ਪੁੱਟ ਕੇ ਰੱਖ ਦੇਵਾਂਗੇ, ਤੁਹਾਡੀਆਂ ਜ਼ਮਾਨਤਾਂ ਜ਼ਬਤ ਕਰਕੇ ਰੱਖ ਦੇਵਾਂਗੇ। ਅਸੀਂ ਕਲਗੀਧਰ ਪਿਤਾ ਦੇ ਸਿੰਘ ਐਵੇਂ ਨਾ ਜਾਣਿਓ, ਗੁਰੂ ਦਾ ਥਾਪੜਾ ਲੈ ਕੇ ਚੱਲੇ ਆ, ਗੁਰੂ ਦਾ ਸ੍ਰੀ ਸਾਹਿਬ ਪਾਇਆ, ਅੰਮ੍ਰਿਤਧਾਰੀ ਆ, ਪਰ ਅਸੀਂ ਇਹਨਾਂ ਝੂਠੀਆਂ ਪਰਚਿਆਂ ਤੋਂ, ਝੂਠੀਆਂ ਤੋਹਮਤਾਂ ਤੋਂ ਡਰਨ ਵਾਲੇ।